ਦੋਸਤੋ, 1 ਫਰਵਰੀ 2026 ਤੋਂ Bank ਤੁਹਾਨੂੰ ਮੈਸੇਜ ਨਹੀਂ ਭੇਜੇਗਾ। ਹਾਂਜੀ, ਇਹ ਗੱਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਸੁਣੀ ਹੋਵੇਗੀ ਜਾਂ ਫਿਰ ਅਖਬਾਰਾਂ ਵਿੱਚ ਪੜ੍ਹੀ ਹੋਵੇਗੀ। ਲੋਕ ਸੋਚ ਰਹੇ ਹਨ, ਜੇ ਸਾਡੇ ਖਾਤੇ ਵਿੱਚ ਪੈਸਾ ਕੱਟਿਆ ਗਿਆ ਜਾਂ ਅਸੀਂ ਪੈਸਾ ਕੱਢਿਆ ਤਾਂ ਸਾਨੂੰ ਜਾਣਕਾਰੀ ਕਿਵੇਂ ਮਿਲੇਗੀ? ਕਈ ਲੋਕਾਂ ਦੇ ਮਨਾਂ 'ਚ ਸਵਾਲ ਨੇ, ਜੇ Bank ਨਹੀਂ ਮੈਸੇਜ ਭੇਜੇਗਾ, ਨਾ ਕਾਲ ਕਰੇਗਾ, ਤਾਂ ਫਿਰ ਸਾਨੂੰ ਛੋਟੇ-ਮੋਟੇ ਲੈਣ ਦੇਣ ਦਾ ਕਿਵੇਂ ਪਤਾ ਲੱਗੇਗਾ? ਲੋਕਾਂ ਦੇ ਸਵਾਲ ਹੈ ਕਿ ਉਸ ਦੇ ਲਈ ਸਾਨੂੰ ਪੁੱਛਣ ਦੇ ਲਈ Bank ਜਾਣਾ ਪਵੇਗਾ। ਇਹ ਸਭ ਗੱਲਾਂ ਲੋਕਾਂ ਨੂੰ ਡਰਾ ਰਹੀਆਂ ਹਨ। ਇਸੇ ਕਰਕੇ ਮੈਂ ਅੱਜ ਇਸ ਮੁੱਦੇ ਤੇ ਇੱਕ ਵਿਸਤਾਰ ਨਾਲ ਵੀਡੀਓ ਬਣਾਈ ਹੈ। ਤਾਂ ਆਓ ਵੀਡੀਓ ਸ਼ੁਰੂ ਕਰੀਏ ਅਤੇ ਇੱਕ ਇੱਕ ਗੱਲ ਤੁਹਾਨੂੰ ਸਮਝਾਈਏ। ਜਿਨ੍ਹਾਂ ਦਾ Bank ਖਾਤਾ ਭਾਰਤ ਦੀ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ Bank ਵਿੱਚ ਖੁੱਲਿਆ ਹੋਇਆ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ Bank SMS ਭੇਜਣਾ ਪੂਰੀ ਤਰ੍ਹਾਂ ਬੰਦ ਕਰ ਰਿਹਾ ਹੈ? ਇਸ ਦਾ ਜਵਾਬ ਹੈ ਨਹੀਂ, Bank SMS ਪੂਰੀ ਤਰ੍ਹਾਂ ਬੰਦ ਨਹੀਂ ਕਰ ਰਿਹਾ, ਪਰ ਕੁਝ ਸ਼ਰਤਾਂ ਦੇ ਨਾਲ। ਸੱਚਾਈ ਇਹ ਹੈ ਕਿ Bank SMS ਭੇਜਦਾ ਰਹੇਗਾ, ਪਰ ਹੁਣ ਹਰ ਇੱਕ ਚੀਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਨਹੀਂ ਮਿਲੇਗਾ। ਪਹਿਲਾਂ ਜਿਹੜੇ SMS ਆਉਂਦੇ ਸਨ ਅਤੇ ਹੁਣ ਵੀ ਆਉਂਦੇ ਰਹਿਣਗੇ, ਇਸ ਤੇ ਕੋਈ ਰੋਕ ਨਹੀਂ ਲੱਗੀ। ਜਿਵੇਂ ਕਿ ਇਸ ਦੇ ਵਿੱਚ ਹੈ ਕਿ ਜੇ ਤੁਹਾਡੇ ਖਾਤੇ ਦੇ ਵਿੱਚ ਪੈਸਾ ਆਉਂਦਾ ਹੈ, ਸੈਲਰੀ, ਪੈਨਸ਼ਨ ਜਾਂ ਕੋਈ ਹੋਰ ਰਕਮ, ਤਾਂ ਉਸ ਦਾ SMS ਤੁਹਾਨੂੰ ਮਿਲੇਗਾ। ਜੇ ਤੁਹਾਡੇ ਖਾਤੇ ਵਿੱਚ ਪੈਸਾ ਕੱਟਿਆ ਗਿਆ, EMI, bill ਜਾਂ ਹੋਰ ਕਿਸੇ ਕਾਰਨ, ਤਾਂ ਉਸ ਦੀ ਵੀ ਜਾਣਕਾਰੀ SMS ਰਾਹੀਂ ਮਿਲੇਗੀ। ਇਸ ਤੋਂ ਇਲਾਵਾ ਟ੍ਰਾਂਜੈਕਸ਼ਨ ਅਲਰਟ ਅਤੇ ਹੋਰ ਜ਼ਰੂਰੀ Bank ਕਾਲ ਵੀ ਤੁਹਾਨੂੰ ਮਿਲਣਗੀਆਂ। ਹੁਣ ਸਵਾਲ ਇਹ ਹੈ ਕਿ ਫਿਰ ਕਿਹੜੇ ਮੈਸੇਜ ਬੰਦ ਹੋਣਗੇ? ਮੀਡੀਆ ਰਿਪੋਰਟਾਂ ਮੁਤਾਬਕ 100 ਰੁਪਏ ਤੋਂ ਘੱਟ ਦੇ ਟ੍ਰਾਂਜੈਕਸ਼ਨ, ਜਿਵੇਂ UPI, ਇਸ ਤਰ੍ਹਾਂ ਦੇ ਟ੍ਰਾਂਜੈਕਸ਼ਨ SMS ਹੁਣ ਬੰਦ ਕੀਤੇ ਜਾਣਗੇ। ਪ੍ਰਮੋਸ਼ਨਲ ਮੈਸੇਜ, ਕ੍ਰੈਡਿਟ ਕਾਰਡ ਅਤੇ ਲੋਨ ਆਫਰ ਵਾਲੇ ਮੈਸੇਜ ਬੰਦ ਕੀਤੇ ਜਾਣਗੇ। ਇੰਨੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ 1 ਫਰਵਰੀ ਤੋਂ Bank ਮੈਸੇਜ ਭੇਜਣਾ ਬੰਦ ਕਰ ਦੇਵੇਗਾ। ਇਹ ਸੁਣ ਕੇ ਲੋਕ ਡਰ ਰਹੇ ਹਨ, ਪਰ ਅਸਲ ਸੱਚਾਈ ਇਹ ਨਹੀਂ ਹੈ। Bank transaction ਨਾਲ ਸੰਬੰਧਿਤ SMS ਬੰਦ ਨਹੀਂ ਕਰ ਰਿਹਾ। ਕੁਝ ਬੈਂਕਾਂ ਵਿੱਚ 100 ਰੁਪਏ ਤੋਂ ਘੱਟ ਦੀ ਹੱਦ ਹੈ, ਕੁਝ ਬੈਂਕਾਂ 'ਚ 500 ਰੁਪਏ ਦੀ। ਪਰ ਇਹ ਨਿਯਮ ਹਾਲੇ ਲਾਜ਼ਮੀ ਤੌਰ ਤੇ ਲਾਗੂ ਨਹੀਂ ਹੋਇਆ। ਇਹ ਪਾਇਲਟ ਪ੍ਰੋਜੈਕਟ ਤਹਿਤ ਚੱਲ ਰਿਹਾ ਹੈ। ਜੇ ਸਫਲ ਰਿਹਾ ਤਾਂ RBI ਇਸ ਨੂੰ ਸਾਰੇ ਬੈਂਕਾਂ 'ਚ ਲਾਗੂ ਕਰ ਸਕਦਾ ਹੈ। ਇਸ ਤੋਂ ਇਲਾਵਾ ਕੀ Bank ਕਾਲ ਵੀ ਨਹੀਂ ਕਰੇਗਾ? ਤਾਂ ਧਿਆਨ ਨਾਲ ਸੁਣੋ, Bank ਜ਼ਰੂਰੀ ਕੰਮ ਲਈ ਤੁਹਾਨੂੰ ਕਾਲ ਕਰ ਸਕਦਾ ਹੈ, ਪਰ Bank ਕਦੇ ਵੀ ਤੁਹਾਨੂੰ OTP, KYC, bank ਖਾਤਾ ਅਪਡੇਟ ਕਰਨ ਜਾਂ ਕ੍ਰੈਡਿਟ ਸਕੋਰ ਵਧਾਉਣ ਲਈ ਕਾਲ ਨਹੀਂ ਕਰਦਾ। ਜੇ ਕੋਈ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ ਆਹ ਲਿੰਕ ਤੇ ਕਲਿੱਕ ਕਰੋ ਜਾਂ ਜਾਣਕਾਰੀ ਲਓ, ਤਾਂ ਉਹ ਪੂਰੀ ਤਰ੍ਹਾਂ ਫਰਜ਼ੀ ਹੈ। ਇਸ ਤਰ੍ਹਾਂ ਦੇ ਲੋਕਾਂ ਦੀ ਸ਼ਿਕਾਇਤ ਤੁਰੰਤ ਨਜ਼ਦੀਕੀ ਸਾਈਬਰ ਕ੍ਰਾਈਮ ਥਾਣੇ ਵਿੱਚ ਦਰਜ ਕਰਵਾਓ। RBI ਦੀ ਸਭ ਤੋਂ ਵੱਡੀ ਚੇਤਾਵਨੀ ਇਹ ਹੈ ਕਿ ਕਿਸੇ ਨੂੰ ਵੀ OTP ਨਾ ਦਿਓ। ਅੱਜ ਕੱਲ੍ਹ ਲੋਕਾਂ ਨੂੰ ਕਾਲਾਂ ਆ ਰਹੀਆਂ ਹਨ ਕਿ ਤੁਹਾਡਾ ਖਾਤਾ ਬੰਦ ਹੋ ਰਿਹਾ ਹੈ, ਫਰੀਜ਼ ਹੋ ਰਿਹਾ, ਤਾਂ OTP ਦੱਸੋ ਤਾਂ ਖਾਤਾ ਦੁਬਾਰਾ ਚਾਲੂ ਕਰ ਦਿੱਤਾ ਜਾਵੇਗਾ। ਇਹ ਸਾਰਾ ਕੁਝ ਫਰਾਡ ਹੁੰਦਾ ਹੈ। ਜੇ ਤੁਹਾਡੇ ਨਾਲ ਫਰਾਡ ਹੋ ਗਿਆ ਤਾਂ ਪੈਸਾ ਕੱਟ ਗਿਆ, ਤਾਂ ਤੁਸੀਂ 3 ਦਿਨਾਂ ਦੇ ਅੰਦਰ Bank ਸ਼ਾਖਾ ਵਿੱਚ ਲਿਖਤੀ ਸ਼ਿਕਾਇਤ ਦਿਓ।
Bank ਹੈਲਪਲਾਈਨ ਤੇ ਕਾਲ ਕਰੋ ਜਾਂ ਫਿਰ ਸਾਈਬਰ ਕ੍ਰਾਈਮ ਦੀ ਅਧਿਕਾਰਤ ਵੈਬਸਾਈਟ ਹੈ ਜਿਹੜੀ cybercrime.gov.in ਤੇ ਸ਼ਿਕਾਇਤ ਦਰਜ ਕਰੋ। ਜੇ ਤੁਸੀਂ 24 ਘੰਟਿਆਂ ਦੇ ਅੰਦਰ ਸ਼ਿਕਾਇਤ ਦਰਜ ਕਰ ਦਿੰਦੇ ਹੋ ਤਾਂ ਸੰਭਾਵਨਾ ਤੁਹਾਡੀ ਜ਼ਿਆਦਾ ਬਣ ਜਾਂਦੀ ਹੈ ਕਿ ਪੈਸਾ ਵਾਪਸ ਮਿਲ ਸਕਦਾ ਹੈ। ਇਸ ਤੋਂ ਇਲਾਵਾ ਅਪ੍ਰੈਲ 2026 ਵਿੱਚ ਇੱਕ ਹੋਰ ਵੱਡਾ ਬਦਲਾਅ ਆ ਸਕਦਾ ਹੈ। OTP ਤੋਂ ਇਲਾਵਾ Bank ਇੱਕ ਨਵਾਂ ਸੁਰੱਖਿਅਤ ਸਿਸਟਮ ਲਿਆਉਣ ਬਾਰੇ ਸੋਚ ਰਿਹਾ ਹੈ, ਜਿਵੇਂ ਕਿ ਫਿੰਗਰਪ੍ਰਿੰਟ ਜਾਂ ਬਾਇਓਮੈਟ੍ਰਿਕ ਵੈਰੀਫਿਕੇਸ਼ਨ, ਤਾਂ ਜੋ ਫਰਾਡ ਨੂੰ ਰੋਕਿਆ ਜਾ ਸਕੇ। ਅੰਤ ਵਿੱਚ ਸੱਚਾਈ ਇਹ ਹੈ ਕਿ ਫਰਵਰੀ 2026 ਤੋਂ Bank SMS ਪੂਰੀ ਤਰ੍ਹਾਂ ਬੰਦ ਨਹੀਂ ਕਰ ਰਹੇ, ਸਿਰਫ ਕੁਝ ਪ੍ਰਮੋਸ਼ਨਲ ਅਤੇ ਛੋਟੇ-ਮੋਟੇ ਟ੍ਰਾਂਜੈਕਸ਼ਨ ਵਾਲੇ ਮੈਸੇਜ ਹੀ ਬੰਦ ਕੀਤੇ ਜਾਣਗੇ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।